ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸੜਕ ਹਾਦਸਿਆਂ ਵਿੱਚ ਛਿਆਲੀ ਪੁਆਇੰਟ ਸਤਵੰਜਾ ਫੀਸਦੀ ਤੱਕ ਕਮੀ ਲਿਆਉਣ ਵਿੱਚ ਨਾ ਸਿਰਫ ਕਾਮਯਾਬ ਹੋਈ ਹੈ, ਸਗੋਂ ਸਰਕਾਰ ਨੇ ਐਂਬੂਲੈਂਸ ਸੇਵਾ ਨੂੰ ਹਾਈਟੈਕ ਬਣਾ ਕੇ ਇੱਕ ਕ੍ਰਾਂਤੀਕਾਰੀ ਕਦਮ ਵੀ ਚੁੱਕਿਆ ਹੈ।
ਨਮਸਕਾਰ, ਇੱਕ ਸੌ ਅੱਠ, ਕੀ ਐਮਰਜੈਂਸੀ ਹੈ ਜੀ?
ਟੋਲ ਫ੍ਰੀ ਹੈਲਪਲਾਈਨ ਨੰਬਰ ਇੱਕ ਸੌ ਅੱਠ ਤੇ ਡਾਇਲ ਕਰਕੇ ਚੌਵੀ ਘੰਟੇ ਐਂਬੂਲੈਂਸ ਦੀ ਸਹੂਲਤਾਂ ਵੀ ਮੁਫਤ ਲਈ ਜਾ ਸਕਦੀ ਹੈ।
पेशेंट सीरियस है, जल्दी से रास्ता दें।
ਬਿਲਕੁਲ ਲੇਟੈਸਟ ਇਕਵਿਪਮੈਂਟਸ ਦੇ ਨਾਲ ਲੈਸ ਐਂਬੂਲੈਂਸਸ ਜਿਹੜੀਆਂ ਨੇ, ਉਹ ਸਿਹਤ ਵਿਭਾਗ ਨੂੰ ਦਿੱਤੀਆਂ ਗਈਆਂ ਨੇ। ਉਹ ਮੁਫਤ ਸੇਵਾਵਾਂ ਪ੍ਰਦਾਨ ਕਰ ਰਹੀਆਂ ਪੰਜਾਬ ਦੇ ਵਿੱਚ। ਸ਼ਹਿਰੀ ਖੇਤਰ 'ਚ ਪੰਦਰਾਂ ਮਿੰਟ ਤੇ ਪੇਂਡੂ ਖੇਤਰ 'ਚ ਵੀਹ ਮਿੰਟ ਉਹਨਾਂ ਦਾ ਜਿਹੜਾ ਟਾਈਮ ਹੈ, ਜਿਹੜਾ ਔਸਤਨ ਟਾਈਮ ਹੈ।
ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਉੱਚ ਤਕਨੀਕ ਵਾਲੀ ਐਂਬੂਲੈਂਸ ਸੇਵਾ ਅੱਠ ਲੱਖ ਤਰੇਹਠ ਹਜ਼ਾਰ ਨੌਂ ਸੌ ਚਾਲੀ ਗਰਭਵਤੀ ਔਰਤਾਂ ਨੂੰ ਹਸਪਤਾਲ ਪਹੁੰਚਾ ਚੁੱਕੀ ਹੈ। ਹੋਰ ਐਮਰਜੈਂਸੀ ਹਾਲਾਤਾਂ ਵਿੱਚ ਹੁਣ ਤੱਕ ਤੇਰਾਂ ਲੱਖ ਉਣੱਤਰ ਹਜ਼ਾਰ ਸੱਤ ਸੌ ਚੁਰੰਜਾ ਲੋਕਾਂ ਨੇ ਐਂਬੂਲੈਂਸ ਵਾਲੀ ਸੇਵਾ ਲਈ ਹੈ। ਇਸ ਤਰ੍ਹਾਂ ਪੰਜਾਬ ਦੇ ਕੁੱਲ ਤੀਹ ਲੱਖ ਅੜਤਾਲੀ ਹਜ਼ਾਰ ਤਿੰਨ ਸੌ ਅਠੱਤੀ ਲੋਕ ਇਹਨਾਂ ਸੇਵਾਵਾਂ ਦਾ ਲਾਭ ਲੈ ਚੁੱਕੇ ਹਨ। ਹਾਈਟੈਕ ਐਂਬੂਲੈਂਸ ਸੇਵਾ ਜਾਨਾਂ ਬਚਾ ਰਹੀਆਂ ਹਨ, ਪੰਜਾਬ ਦੇ ਲੋਕਾਂ ਲਈ ਵਰਦਾਨ ਹਨ।